ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਤੁਹਾਡੇ ਲਈ ਪਿਓਰ ਕੈਮਰਿਕ ਕਾਟਨ ਦੇ ਲੈ ਕੇ ਆਏ। ਕੈਮਰਿਕ ਕਾਟਨ ਦਾ ਸਟਾਫ ਬਹੁਤ ਜ਼ਿਆਦਾ ਵਧੀਆ ਆ, ਔਡੀ ਨੂੰ ਵੀ ਮਾਤ ਦਿੰਦਾ, ਬਹੁਤ ਜ਼ਿਆਦਾ ਵਧੀਆ। ਏਕੇ ਟੈਕਸ ਦੀ ਕਾਟਨ ਰਹਿਣ ਵਾਲੀ ਹੈ। ਜਿਹੜੀ ਵੀ ਮੇਰੀ ਭੈਣ ਨੇ ਕਲਰ ਡਿਜ਼ਾਈਨ ਪਸੰਦ ਆ, ਦਿੱਤੇ ਹੋਏ ਨੰਬਰ ਤੇ ਆਪਣਾ ਸਕਰੀਨ ਸ਼ਾਟ ਲੈ ਕੇ ਆਰਡਰ ਆ ਜਿਹੜਾ ਕਨਫਰਮ ਕਰ ਸਕਦੀ ਹੈ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਰੇਟ ਆ ਜਿਹੜਾ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ, ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਵੀਡੀਓ ਨੂੰ ਦੇਖ ਕੇ ਜਾਇਆ ਕਰੋ। ਬਾਕੀ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਉਂਦੇ ਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਤੇ ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਸੂਟ। ਫਸਟ ਕਲਰ ਜਿਹੜਾ ਅਗਲੇ ਆ ਗਿਆ ਆਪਣੇ ਕੋਲੇ ਬੋਟਲ ਗ੍ਰੀਨ ਆ ਗਿਆ। ਬੋਟਲ ਗ੍ਰੀਨ ਕਲਰ ਦਾ ਸੂਟ ਆ। ਡਿਜ਼ਾਈਨਿੰਗ ਪ੍ਰਿੰਟਿੰਗ ਜਿਹੜੀ ਆਈ ਹੈ ਬਿਲਕੁਲ ਨਿਊ ਆਈ ਹੈ ਕਿ ਬਹੁਤ ਜ਼ਿਆਦਾ ਸੋਹਣੀ ਆ। ਸਾਰੇ ਕੰਨੀ ਮਿਲੂਗੀ ਸੂਟ ਤੇ, ਏਕੇ ਟੈਕਸ ਦੀ ਕਾਟਨ ਰਹਿਣ ਵਾਲੀ ਆ। ਕੰਨੀ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਏਕੇ ਟੈਕਸ ਦੀ ਸਾਰੀ ਓਰੀਜਨਲ ਬ੍ਰਾਂਡ ਦੀ ਕਾਟਨ ਹੋਊਗੀ। ਸਟਾਫ ਆ ਜਿਹੜਾ ਉਹ ਵੀ ਹਲਕਾ ਜਿਹਾ ਨਹੀਂ ਹੈਗਾ, ਬਹੁਤ ਜ਼ਿਆਦਾ ਵਧੀਆ ਕੈਮਰਿਕ ਕਾਟਨ ਹੈ, ਜਿਵੇਂ ਆਡੀ ਦੀ ਕਲੈਕਸ਼ਨ ਹੁੰਦੀ ਹੈ ਨਾ, ਉਦਾਂ ਦੀ ਆ ਵੀ। ਫਸਟ ਕਲਰ ਆ ਗਿਆ ਆਪਣੇ ਕੋਲੇ ਬੋਟਲ ਗ੍ਰੀਨ। ਕਲਰ ਪਲੀਜ਼ ਧਿਆਨ ਨਾਲ ਦੇਖ ਲਿਓ, ਕਈ ਵਾਰੀ ਫਿਰ ਨਾ ਫੋਟੋ ਤੇ ਮਾੜਾ ਮੋਟਾ ਕਲਰ ਇੱਧਰ ਉੱਧਰ ਹੋ ਜਾਂਦਾ ਗਾ। ਬੋਟਲ ਗ੍ਰੀਨ ਆ ਗਿਆ ਪਹਿਲਾ ਕਲਰ ਆਪਣੇ ਕੋਲੇ ਫਸਟ। ਸੈਕੰਡ ਕਲਰ ਜਿਹੜਾ ਆਪਣੇ ਕੋਲੇ ਰਹਿਣ ਵਾਲਾ ਗਾ, ਉਹ ਰਹਿਣ ਵਾਲਾ ਗਾ jet black. Jet black colour ਦਾ ਸੂਟ ਹੈਗਾ, ਪਿਓਰ ਬਲੈਕ ਆ ਰਿਹਾ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ। ਅਗਲਾ ਜਿਹੜਾ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ, ਉਹ ਆ ਗਿਆ ਪਿਓਰ ਰੈੱਡ ਤੇ। ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈਗਾ ਰੈੱਡ ਕਲਰ, ਗਰਮੀਆਂ ਦੇ ਵਿੱਚ ਥੋੜ੍ਹਾ ਜਿਹਾ ਲੱਗਦਾ ਮੁਸ਼ਕਲ ਹੈਗਾ, ਪਰ ਬਹੁਤ ਜ਼ਿਆਦਾ ਵਧੀਆ ਸੂਟ ਹੈਗਾ। ਕਈ ਮੇਰੀਆਂ ਭੈਣਾਂ ਦੀ ਡਾਰਕ ਕਲਰਾਂ ਦੀ ਰਿਕੁਆਇਰਮੈਂਟ ਹੁੰਦੀ ਹੈਗੀ, ਪਸੰਦ ਕਰਦੇ ਨੇ ਡਾਰਕ ਕਲਰਾਂ ਨੂੰ। ਹਰ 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 ਇੱਕ ਕਸਟਮਰ ਦੀ ਆਪੋ ਆਪਣੀ ਚੁਆਇਸ ਹੁੰਦੀ ਹੈਗੀ, ਉੱਦਾਂ ਦੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ। ਜਿਹੜਾ ਵੀ ਕਲਰ ਡਿਜ਼ਾਈਨ ਪਸੰਦ ਆ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਜਿਹੜਾ ਆਰਡਰ ਆ ਦਿੱਤੇ ਹੋਏ ਨੰਬਰ ਤੇ ਕਨਫਰਮ ਕਰ ਸਕਦੇ ਹੋ। ਅਗਲਾ ਜਿਹੜਾ ਆ ਗਿਆ ਆਪਣੇ ਕੋਲੇ ਹਰਾ ਫਰੋਜੀ ਕਲਰ ਆ ਗਿਆ। ਚਾਰੇ ਕਲਰ ਨੇ ਜਿਹੜੇ ਮੇਨ ਮੇਨ ਲੈ ਕੇ ਆਏ ਆਂਗੇ ਆਪਾਂ ਤੁਹਾਡੇ ਲਈ। ਹਰਾ ਫਰੋਜੀ ਆ ਗਿਆ, ਏਕੇ ਟੈਕਸ ਦੀ ਸਾਰੀ ਕੰਨੀ ਰਹਿਣ ਵਾਲੀ ਆ। ਰੈੱਡ ਕਲਰ ਆ ਗਿਆ। ਫਸਟ ਡਿਜ਼ਾਈਨ 'ਚ ਆਪਣੇ ਕੋਲੇ ਚਾਰ ਕਲਰ ਨੇ। ਬਲੈਕ ਕਲਰ ਆ ਗਿਆ। ਲਾਸਟ ਕਲਰ ਆਪਣੇ ਕੋਲੇ ਬੋਟਲ ਗ੍ਰੀਨ ਆ ਗਿਆ। ਇਹ ਚਾਰ ਕਲਰ ਆਪਣੇ ਕੋਲੇ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਆ ਉਹ ਪੰਜ ਸੌ ਰਹਿਣ ਵਾਲਾ। ਫਸਟ ਡਿਜ਼ਾਈਨ 'ਚ ਆਪਣੇ ਕੋਲੇ ਚਾਰ ਵਾਲੇ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇ। ਸੈਕੰਡ ਡਿਜ਼ਾਈਨ ਇਹਨਾਂ ਦਾ ਆ ਗਿਆ ਜਿਹੜਾ, ਉਹ ਵੀ ਬਹੁਤ ਜ਼ਿਆਦਾ ਪਿਆਰਾ ਜਿਹਾ ਆ ਗਿਆ, ਦੇਖ ਸਕਦੇ ਹੋ। ਪਹਿਲਾ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਗੋਲਡਨ ਤੇ, ਗੋਲਡਨ ਦੇ ਵਿੱਚ ਰੈੱਡ ਫਲਾਵਰ ਬਣੇ ਹੋਏ ਨੇ। ਕਲਰ ਕੰਬੀਨੇਸ਼ਨ ਇਹਨਾਂ ਦਾ ਘੁਲਵੇਂ ਜਿਹੇ ਪ੍ਰਿੰਟ ਨੇ ਇਹਨਾਂ ਦੇ ਸੂਟਾਂ ਦੇ, ਬਿਲਕੁਲ ਨਿਊ ਡਿਜ਼ਾਈਨ ਆਇਆਗਾ। ਫਲਾਰਾਂ ਵਾਲੇ ਸੂਟ ਇਸ ਵਾਰ ਭੈਣ ਥੋੜ੍ਹੇ ਜਿਹੇ ਘੱਟ ਲਾਈਕ ਕਰਦੀਆਂ ਨੇ, ਇਸ ਲਈ ਇਹ ਜਿਹੜੇ ਆਪਾਂ ਕਲੈਕਸ਼ਨ ਲੈ ਕੇ ਆਏ ਬਿਲਕੁਲ ਨਿਊ ਲੈ ਕੇ ਆਏ ਆਂਗੇ। ਨਵੇਂ ਨਵੇਂ ਡਿਜ਼ਾਈਨ ਚੱਲ ਰਹੇ ਨੇ। ਜਿਹੜਾ ਆਊਟ ਆਪਣੇ ਕੋਲੇ ਸਾਰਾ ਸਟਾਕ ਆ ਰਿਹਾ ਹੈਗਾ, ਆਊਟ ਆਫ ਸਟਾਕ ਹੋ ਰਿਹਾ ਹੈਗਾ ਆਉਂਦੇ ਸਾਰੀ, ਜਿੰਨੀਆਂ ਵੀ ਆਪਾਂ ਵੀਡੀਓ ਲਾਈਆਂ ਨੇ ਹੁਣ ਤੱਕ।
ਫਸਟ ਕਲਰ ਆਪਣੇ ਕੋਲੇ ਗੋਲਡਨ ਤੇ ਆ ਗਿਆ। ਇਹਦਾ ਸੈਕੰਡ ਕਲਰ ਆ ਗਿਆ ਆਪਣੇ ਕੋਲੇ ਆਫ ਵਾਈਟ ਜੇ ਤੇ, ਆਫ ਵਾਈਟ ਦੇ ਵਿੱਚ ਰੈੱਡ ਡਿਜ਼ਾਈਨਿੰਗ। ਇਹਦੇ ਨਾਲ ਤੁਸੀਂ ਰੈੱਡ ਦੁਪੱਟਾ ਰੱਖ ਸਕਦੇ ਹੋ, ਰੈੱਡ ਲੈਸ ਲਗਾ ਕੇ ਸੂਟ ਬਹੁਤ ਜ਼ਿਆਦਾ ਵਧੀਆ ਤਿਆਰ ਹੋਊਗਾ। ਜਿਹੜਾ ਸਿੰਪਲ ਸੂਟ ਹੁੰਦਾ ਨਾ, ਉਹਦੀ ਲੁੱਕ ਨੂੰ ਇੱਕ ਵੱਖਰੀ ਜਿਹੀ ਲੁੱਕ ਦੇਣਾ ਨਾ ਸੂਟ ਨੂੰ ਆਪਣੇ ਤੇ ਹੁੰਦਾ ਵੀ ਉਹਨੂੰ ਆਪਾਂ ਕਿੱਦਾਂ ਦੀ ਸਟਿਚਿੰਗ ਕਰਨੀ ਹੈ। ਜਿਹੜੀਆਂ ਮੇਰੀਆਂ ਭੈਣਾਂ ਨੂੰ ਸਟਿਚਿੰਗ ਕਰਨੀ ਆਉਂਦੀ ਆ, ਉਹ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਆ ਗਈ। ਜਿਹੜੀਆਂ ਕਈਆਂ ਭੈਣਾਂ ਨੇ ਟੇਲਰਾਂ ਤੋਂ ਸਟਿਚਿੰਗ ਕਰਾਉਣੀ ਹੁੰਦੀ ਆ, ਟੇਲਰਾਂ ਦੀ ਫਿਰ ਮਿਹਨਤ ਜ਼ਿਆਦਾ ਪੈ ਜਾਂਦੀ ਆ, ਉਹਨਾਂ ਦੇ ਫਿਰ ਸ਼ੌਂਕ ਆ ਜਿਹੜਾ ਵਿੱਚ ਹੀ ਰਹਿ ਜਾਂਦੇ ਨੇ ਵੀ ਚਲੋ ਸਿੰਪਲ ਹੀ ਕਰਵਾ ਲੈਂਦੇ ਹਾਂ ਜੇ ਲੈਸ ਲਗਾਵਾਂਗੇ, ਕਿਉਂਕਿ ਸਿਲਾਈ ਬਹੁਤ ਜ਼ਿਆਦਾ ਚਲੀ ਜਾਂਦੀ ਆ, ਲੈਸ ਵੀ ਮਹਿੰਗੀ ਹੈਗੀ। ਪਰ ਲੈਸ ਲੂਸ ਲਗਾ ਕੇ ਜਿਹੜੇ ਸੂਟ ਨੇ ਨਾ ਬਹੁਤ ਜ਼ਿਆਦਾ ਵਧੀਆ ਤਿਆਰ ਹੁੰਦੇ ਨੇ। ਅਗਲਾ ਕਲਰ ਆ ਗਿਆ ਆਪਣੇ ਕੋਲੇ navy blue, navy blue colour ਦਾ ਸੂਟ ਆ ਗਿਆ। ਸਾਰੇ ਏਕੇ ਟੈਕਸ ਦੀ ਕਾਟਨ ਰਹਿਣ ਵਾਲੀ ਆ, ਦੇਖ ਸਕਦੇ ਹੋ ਤੁਸੀਂ। ਸਾਰੀ ਕੰਨੀ ਨਾਲ ਮਿਲਣੀ ਆ ਤੁਹਾਨੂੰ ਕਾਟਨ ਦੀ, ਓਰੀਜਨਲ ਬ੍ਰਾਂਡ ਦੀ ਕਾਟਨ ਆ, ਕੋਈ ਕਾਪੀ 'ਚ ਨਹੀਂ ਹੈਗੀ। ਅਗਲਾ ਜਿਹੜਾ ਆ ਗਿਆ ਆਪਣੇ ਕੋਲੇ ਫਰੋਜੀ ਕਲਰ ਦਾ ਸੂਟ ਆ ਗਿਆ, ਬਹੁਤ ਜ਼ਿਆਦਾ ਵਧੀਆ ਪਿਆਰੀ ਜਿਹੀ ਡਿਜ਼ਾਈਨਿੰਗ ਆ ਗਈ। ਫੁਲਾਰ ਨੇ ਜਿਹੜੇ ਸਾਰਿਆਂ ਦੇ ਵਿੱਚ ਹੀ ਬੇਸ ਕਲਰ ਦਾ ਫਰਕ ਪੈ ਰਿਹਾ ਹੈਗਾ, ਜਿਹੜਾ ਵਿੱਚ ਬੇਸ ਕਲਰ ਹੈਗਾ, ਜਿਹੜੇ ਫੁਲਾਰ ਨੇ ਸਾਰਿਆਂ ਦੇ ਵਿੱਚ ਸੇਮ ਹੀ ਆ ਰਹੇ ਨੇ। ਅਗਲਾ ਲਾਸਟ ਕਲਰ ਆ ਗਿਆ ਆਪਣੇ ਕੋਲ ਇਹਦੇ ਵਿੱਚ ਪਿੰਕ। ਇਹਦਾ ਬੇਸ ਕਲਰ ਆ ਜਿਹੜਾ ਪਿੰਕ ਰਹਿਣ ਵਾਲਾ ਹੈਗਾ। ਘੋਲਵੇਂ ਘੋਲਵੇਂ ਜਿਹੇ ਪ੍ਰਿੰਟ ਨੇ ਸਾਰੇ ਸੂਟਾਂ ਦੇ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋਗੇ। ਪਿੰਕ ਆ ਗਿਆ, ਫਰੋਜੀ ਆ ਗਿਆ, ਇੱਕ ਵਾਰੀ ਆਪਾਂ ਨਿਗਾਹ ਮਰਵਾ ਦਿੰਦੇ ਹਾਂ ਤੁਹਾਡੀ ਦੁਬਾਰੇ। ਬਲੂ ਆ ਗਿਆ, ਨੇਵੀ ਬਲੂ ਆ ਗਿਆ, ਆਫ ਵਾਈਟ ਤੇ ਆ ਗਿਆ ਤੇ ਗੋਲਡਨ ਤੇ ਆ ਗਿਆ। ਆਹ ਵਾਲੇ ਕਲਰ ਡਿਜ਼ਾਈਨ ਆਪਾਂ ਤੁਹਾਨੂੰ ਚਾਰ ਕਲਰ ਇਹਦੇ ਵਿੱਚ ਨੇ ਆਹ ਡਿਜ਼ਾਈਨਿੰਗ 'ਚ, ਤੇ ਪੰਜ ਕਲਰ ਆਹ ਵਾਲੇ ਡਿਜ਼ਾਈਨਿੰਗ ਨੇ। ਇਹਨਾਂ ਦੇ ਵਿੱਚ ਕੋਈ ਵੀ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਆ, ਪਲੀਜ਼ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਆਰਡਰ ਆ ਜਿਹੜਾ ਆਪਣਾ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦੇ ਹਾਂ। ਪੇਮੈਂਟ ਦਾ ਮੈਥਡ ਆ ਜਿਹੜਾ ਰਹਿਣ ਵਾਲਾ, ਔਨਲਾਈਨ ਪੇਮੈਂਟ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਸੂਟ ਆ ਜਿਹੜਾ ਆਪਣੇ ਘਰ ਤੱਕ ਮੰਗਵਾ ਸਕਦੇ ਹੋ, ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਸਾਡੇ ਤੋਂ ਵਰਕ ਲੈ ਸਕਦੇ ਹੋ। ਚਲੋ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ, ਤਦ ਤੱਕ ਲਈ ਧੰਨਵਾਦ।